और मुरी हो रही है अपना नहीं है तो नीचे चला जाके ठीक है तो बोलो पवन में डालो अभी पकी हां तो बोल दिया फरमा सर वाइट अच्छे कर लिए नहीं एक मिनट ब्लैक करो 2020 है बात चल रही है ठीक है हां जी और मेरे को ख्याल कर दे भैया और वो भारत भूषण जी ठीक है ਇਸ ਕਿੰਨਾ ਦੇਖਾਂ ਸਰ ਜੀ ਤੁਸੀਂ ਦੇਖਦਾ ਜੀ ਸਰ ਮੈਂ ਨਾ ਸਵੇਰੇ 6 ਵਜੇ ਜਾਂਦਾ ਜੀ ਮੈਂ 10 ਵਜੇ ਕੰਮ ਤੋਂ ਆਉਂਦਾ ਜੀ ਸਵੇਰ ਤੋਂ ਬਾਅਦ ਮੈਂ ਨਾ ਘਰ ਆ ਕੇ ਸੌਣਾ ਹੁੰਦਾ ਸਵੇਰ ਨੂੰ ਸੌਣਾ ਹੁੰਦਾ ਇੱਥੇ ਫੋਟੋਆਂ ਨਹੀਂ ਪੜ੍ਹ ਜਾਂਦਾ ਸਰ ਇਹ ਵੀ ਮਤਲਬ ਕਿ ਇਹ ਗ੍ਰਾਮ ਚ ਜਦੋਂ ਮਰਜ਼ੀ ਦੇਖੋ ਕਦੇ ਨਹੀਂ ਹੁੰਦਾ ਬੰਦੇ ਨੂੰ ਕੋਈ ਦੱਸ 10 ਵਜੇ ਆਦ ਦੇ ਬਾਅਦ ਜਦੋਂ ਹੁੰਦਾ ਜੇ ਅਸੀਂ ਤੁਹਾਨੂੰ ਕੋਈ ਨੰਬਰ ਦਈਏ ਸਰ ਪਤਾ ਵੀ ਸਾਡੇ ਨਾਲ ਦੁਸ਼ਮਣੀਆਂ ਪਈ ਨਹੀਂ ਹੈ ਸਾਡੇ ਨਾਲ ਕੋਈ ਨਹੀਂ ਸਰ ਲੜਾਈਆਂ ਉਹ ਹੋਈਆਂ ਨਹੀਂ ਹੈ ਸਾਪਾ ਮੋਟਾ ਜਿਹੜਾ ਬਾਗ ਬਾਟਵੜੀ ਇਹ ਕਰਦੇ ਆ ਕੰਮ ਕਰਨਾ ਅਸੀਂ ਰਿਕਾਰਡਿੰਗ ਬੰਦ ਕਰ ਲਓ ਕੀ ਸਵੇਰਪਾ ਹੁਸ਼ਿਆਰਪੁਰ ਦੇ ਵਿੱਚ ਅੱਜ ਸਾਡਾ ਕਸ ਅਪਰੇਸ਼ਨ ਚੱਲ ਰਿਹਾ ਸੀਲ 4 ਉਹਦੇ ਵਿੱਚ ਜਿਹੜਾ ਹੈਗਾ ਜਿੰਨੇ ਵੀ ਹੌਟਸਪੌਟਸ ਹੈਗੇ ਇਸ ਜ਼ਿਲ੍ਹੇ ਦੇ ਵਿੱਚ ਉਹ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਭਾ ਜੀ ਇਹਨਾਂ ਨੇ ਆਪਣੀ ਟੀਮ ਦੇ ਨਾਲ ਸਾਰੀ ਪਲਾਨਿੰਗ ਕਰਕੇ ਔਰ ਉਹ ਜਿਹੜੇ ਹੌਟਸਪੌਟਸ ਆ ਜਿੱਥੇ ਨਸ਼ੇ ਦਾ ਜਿਆਦਾ ਜਿਹੜਾ ਹੈਗਾ ਵਾ ਚਲ ਰਿਹਾ ਜਿੱਥੇ ਜਿਆਦਾ ਵਿਖਦਾ ਔਰ ਜਿਹੜੇ ਪੁਆਇੰਟਸ ਆਫ ਸੇਲ ਹੈਗੇ ਆ ਜਿੱਥੇ ਛੋਟੀ ਮਾਤਰਾ ਤੇ ਵੀ ਜਾ ਕੇ ਬੱਚਿਆਂ ਦੇ ਹੱਥ ਦੇ ਉੱਤੇ ਜਿਹੜਾ ਹੈਗਾ ਵਾ ਪਿੱਟਾ ਤਾਈ ਬੱਚਾ ਛੋਟੀ ਮਾਤਰਾ ਜਿਵੇਂ ਬੱਚਿਆਂ ਨੂੰ ਜਾਂ ਜਿਹੜੇ ਯੰਗ ਆ ਸਾਡੀ ਜਨਰੇਸ਼ਨ ਉਹਨਾਂ ਨੂੰ ਚਟਾ ਦਿੱਤਾ ਜਾਂਦਾ ਉਹ ਸਾਰੇ ਜਿਹੜੇ ਆ ਸਪੋਰਟਸ ਨੂੰ ਆਡੈਂਟੀਫਾਈ ਕਰਕੇ ਉਹਨਾਂ ਦਾ ਸਰਚ ਕੀਤੀ ਜਾ ਰਹੀ ਆ ਔਰ ਜਿਹੜੇ ਬਿੱਗ ਫੇਸ ਸੀਗੇ ਜਿਹੜੇ ਨਸ਼ੇ ਦੇ ਸਮਗਲਰ ਸੀਗੇ ਜਿੰਨੀਆਂ ਵੀ ਇਹਨਾਂ ਦੀਆਂ ਲਿਸਟਾਂ ਸੀ ਕੋਈ 111 12 ਦੇ ਕਰੀਬ ਡਿਸਟ੍ਰਿਕਟ ਦੇ ਹੈਗੇ ਜਿਹੜਾ ਨੇ ਉਹਨਾਂ ਨੇ ਆਇਡੈਂਟੀਫਾਈ ਕੀਤੇ ਜਿਹੜੇ ਸਜਾ ਜਾਬਤਾ ਵੀ ਨੇ ਔਰ ਜਿਹੜੇ ਹੋਣ ਜਿਹੜੇ ਹੈਗੇ ਆ ਉਹ ਜ਼ਮਾਨਤਾ ਤੇ ਬਾਹਰ ਆਏ ਆ ਉਹਨਾਂ ਦੀਆਂ ਐਕਟੀਵਿਟੀਜ਼ ਨੂੰ ਠੱਲ ਪਾਉਣ ਲਈ ਉਹਨਾਂ ਨੂੰ ਭਜਾਉਣ ਵਾਸਤੇ ਤਾਂ ਕਿ ਉਹਨਾਂ ਦੇ ਪੈਰ ਨਾ ਲੱਗਣ ਜੋ ਕੇਲਾ ਤੋਂ ਆ ਵੀ ਗਏ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਵਾ ਪੂਰਾ ਭਜਾਇਆ ਜਾਵੇ ਉਹਨਾਂ ਨੂੰ ਬਿਲਕੁਲ ਬੈਠਣ ਨਾ ਦਿੱਤਾ ਜਾਵੇ ਤਾਂ ਕਿ ਉਹ ਜੇ ਜਿੱਕੇ ਬੈਠ ਕੇ ਉਸ ਧੰਦੇ ਨੂੰ ਫੇਰ ਅੰਜਾਮ ਨਾ ਦੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਬਾਕੀ ਦੇ ਜਿੰਨੇ ਵੀ ਹੌਟਸਪੌਟਸ ਆ ਉਥੇ ਸਰਚ ਭਿਆਨ ਚੱਲ ਰਿਹਾ 11 ਥਾਮਾਂ ਦੇ ਉੱਤੇ ਚੱਲ ਰਿਹਾ ਹੁਸ਼ਾਰਪੁਰ ਡਿਸਟ੍ਰਿਕਟ ਦੇ ਵਿੱਚ ਐਸਐਸਪੀ ਹੁਸ਼ਾਰਪੁਰ ਉਹਨੂੰ ਖੁਦ ਲੀਡ ਕਰ ਰਹੇ ਆ ਮੈਂ ਇਹ ਸਾਰੇ ਆਪਰੇਸ਼ਨ ਨੂੰ ਇਹਨਾਂ ਦੀ ਜਿਹੜਾ ਚੱਲ ਰਿਹਾ ਉਹਨੂੰ ਸੁਪਰਵਾਈਜ਼ ਕਰ ਲਈ ਅੱਜ ਆਪ ਖੁਦ ਇੱਥੇ ਆਇਆ ਲੋਕਾਂ ਨਾਲ ਮਿਲੇ ਆ ਲੋਕਾਂ ਨਾਲ ਗੱਲਬਾਤ ਕੀਤੀ ਹੈ ਜਿਹੜਾ ਘੰਟਾ ਘਰ ਹੁਸ਼ਾਰਪੁਰ ਦਾ ਏਰੀਆ ਹੈਗਾ ਇੱਥੇ ਇੱਕ ਕਸੋ ਦਾ ਟਾਰਗੇਟ ਆਪਰੇਸ਼ਨ ਇੱਥੇ ਵੀ ਚੱਲ ਰਿਹਾ ਉਹਨਾਂ ਨਾਲ ਗੱਲਬਾਤ ਕੀਤੀ ਆ ਲੋਕਾਂ ਤੋਂ ਜਿਹੜੀ ਫੀਡਬੈਕ ਮਿਲੀ ਆ ਉਹਦੇ ਤੇ ਅਸੀਂ ਵਰਕਆਊਟ ਵੀ ਸਾਲਾਂ ਸਾਲਾਂ ਤੋਂ ਬੇਜਿਆ ਰਹੇ ਜਿਵੇਂ ਜਿਹੜੇ ਬਟਾ ਤੁਸੀਂ ਹੁਣ ਘੁੰਮ ਕੇ ਆਏ ਹੋ ਇੱਥੇ ਨਸ਼ਾ ਕਸਰੀ ਮਤੇ ਬਹੁਤ ਬੁਰੀਆ ਔਰ ਅੱਜ ਤੁਸੀਂ ਕਰ ਸਕੇ ਚੱਲਦੇ ਇੱਥੇ ਪਹੁੰਚੋ ਲੱਗਦਾ ਉਹ ਆਨ ਵਾਲੇ ਟਾਈਮ ਦੇ ਵਿੱਚ ਕੁਛ ਅਤਲੀ ਟ੍ਰੇਨਿੰਗ ਹੈਗੀ ਜੇਕਰ ਦੇਖੋ ਪਰ ਆਪੋ ਐਸਐਸਪੀ ਸ਼ਰ ਪੁਰੋਨਨਮ ਮੇਦਨ 10-4 ਦਿਨ ਤੋਂ ਪਹਿਲਾਂ ਸਾਡੀ ਮੀਟਿੰਗ ਵੀ ਹੋਈ ਸੀ ਇਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਵੀ ਦਿਵਾਇਆ ਸੀਗਾ ਵੀ ਅਸੀਂ ਦੇਖੋ ਕਿਸੇ ਵੀ ਚੀਜ਼ ਦੀ ਮੈਂ ਇਹ ਨਹੀਂ ਕਹਿੰਦਾ ਕਿ ਉਹ ਬਹੁਤ ਵੱਡੀ ਸਟੇਟਮੈਂਟ ਹੋ ਜੂਗੀ ਜੇ ਮੈਂ ਇਹ ਕਹਿ ਦਾਂ ਤੁਹਾਡੇ ਵੀ ਅਸੀਂ ਨੂੰ ਜੜਾ ਤੋਂ ਪੜਦਾਂਗੇ ਪਰ ਇਹਦੇ ਤੇ ਅਸੀਂ ਡੈਂਟ ਪਾਵਾਂਗੇ ਔਰ ਚੰਗਾ ਵੱਡਾ ਡੈਂਟ ਪਾਵਾਂਗੇ ਸਾਡੇ ਸਾਰੇ ਅਫਸਰ ਸਾਰੇ ਸੀਰੀਅਸਲੀ ਫੋਕਸਡ ਹੋ ਕੇ ਇਸ ਪਿੱਛੇ ਲੱਗੇ ਹੋਏ ਆ ਔਰ ਕਿਸੇ ਵੀ ਚੀਜ਼ ਨੂੰ ਜਿਵੇਂ ਟੈਰੋਰਿਜ਼ਮ ਸੀਗਾ ਟੈਰੋਰਿਜ਼ਮ ਦੇ ਵਿੱਚ ਆਪਾਂ ਵੇਖਦੇ ਰਹੇ ਤੁਸੀਂ ਵੀ ਫੇਸ ਕੀਤਾ ਸੀ ਵੀ ਉਸ ਟੈਰੋਰਿਜ਼ਮ ਦੀ ਲੜਾਈ ਨੂੰ ਵੀ ਲੜਿਆ ਪੰਜਾਬ ਪੁਲਿਸ ਨੇ ਵੀ ਲੜਿਆ ਟੈਰੋਰਿਜ਼ਮ ਦੇ ਵਿੱਚ ਵੀ ਉਦੋਂ ਹੀ ਟੈਰੋਰਿਜ਼ਮ ਖਤਮ ਹੋਇਆ ਸੀ ਜਦੋਂ ਲੋਕ ਫੌਲਿਸ ਦੇ ਨਾਲ ਆ ਕੇ ਖੜ ਕੇ ਸੀ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਲੱਗੇ ਸੀਗੇ ਡਰ ਜਿਹੜਾ ਪਰਾਂ ਕਰਕੇ ਹੁਣ ਦੇ ਜਿਹੜੇ ਲੋਕ ਆ ਹੁਣ ਇਸ ਕਰਕੇ ਵੀ ਅਜੇ ਵੀ ਲੋਕਾਂ ਦੇ ਵਹਿਮ ਚ ਉਹ ਹੀ ਇਹ ਦੂਜਾ ਛਿੱਟਾ ਟੈਰੋਰਿਜ਼ਮ ਇਹ ਆ ਗਿਆ ਉਹਨਾਂ ਵੀ ਜਿਹੜੇ ਲੋਕ ਆ ਉਹਨਾਂ ਨੂੰ ਵੀ ਆਪ ਜੇ ਅਸੀਂ ਕਿਸੇ ਨੂੰ ਦਿਆਂਗੇ ਇਨਫੋਰਮੇਸ਼ਨ ਦੇ ਦਾਂਗੇ ਪੁਲਿਸ ਨੂੰ ਜੇ ਸਾਡਾ ਨਸ਼ਰ ਹੋ ਗਿਆ ਕਿ ਅਸੀਂ ਜਿਹੜੀ ਇਨਫੋਰਮੇਸ਼ਨ ਦਿੱਤੀ ਆ ਕੱਲ ਨੂੰ ਉਹ ਸਾਡੇ ਨਾਲ ਕੋਈ ਲੜਾਈ ਝਗੜਾ ਕਰਨਗੇ ਸਾਡਾ ਨੁਕਸਾਨ ਕਰਨਗੇ ਸਾਡੀ ਦੁਸ਼ਮਣੀ ਪਾਉਗੀ ਇਹੋ ਚੀਜ਼ ਟੈਰੋਰਿਜ਼ਮ ਚ ਹੋਈ ਸੀ ਲੋਕ ਡਰਨ ਲੱਗੇ ਸੀ ਲੋਕਾਂ ਨੂੰ ਉਹਨੇ ਇਸ ਤਰ੍ਹਾਂ ਪੈਪੀਤ ਕਰ ਲਿਆ ਸੀ ਕਿ ਜਦੋਂ ਵੀ ਕੋਈ ਬੰਦਾ ਇਨਫੋਰਮੇਸ਼ਨ ਦਿੰਦਾ ਸੀ ਉਹਦਾ ਨੁਕਸਾਨ ਕੀਤਾ ਜਾਂਦਾ ਸੀ ਅਲਟੀਮੇਟਲੀ ਕੀ ਹੋਇਆ ਇੱਕੇ ਰਾਤ ਨੂੰ ਜਿਹੜੇ ਆਤਮਾਧੀ ਸੀਗੇ ਇਹ ਸਾਰੇ ਲੋਕਾਂ ਦੇ ਘਰਾਂ 'ਚ ਜਾਣ ਲੱਗੇ ਸਪੈਸ਼ਲੀ ਡੇ ਆ ਤੇ ਬਹਿਕਾ ਦੇ ਜਾਣ ਲੱਗੇ ਲੋਕਾਂ ਦੀਆਂ ਔਰਤਾਂ ਦੀਆਂ ਧੀਆ ਭੈਣਾਂ ਦੀਆਂ ਇਹਨਾਂ ਨੇ ਪੱਟਾਂ ਲੁੱਟੀਆਂ ਲੋਕਾਂ ਦੇ ਪੈਸੇ ਕੋਈ ਲੋਕਾਂ ਦੇ ਬੱਚੇ ਠੱਕੇ ਦੇ ਨਾਲ ਅਸਾਲਟ ਗਲਚ ਪਾ ਕੇ ਨਾਲ ਲੈ ਜਾਂਦੇ ਰਹੇ ਕਿ ਤੈਨੂੰ ਬਾਬਾ ਬਣਾਵਾਂਗੇ ਸੋ ਉਹੋ ਹੀ ਸਿਸਟਮ ਹੈ ਇਸ ਚੀਜ਼ ਨੂੰ ਰਵਾਈਵ ਕਰਦਾ ਉਹ ਚੀਜ਼ ਨੂੰ ਉਸ ਪਿਕਚਰ ਨੂੰ ਰਵਾਈਵ ਕਰਦਾ ਕਿਉਂਕਿ ਅਸੀਂ 89 90 ਚ ਭਰਤੀ ਹੋਇਆ ਸੀ ਉਹਦੇ ਹੱਤਬਾਤ ਦੇ ਵਿੱਚ ਹੀ ਪੈ ਰੱਖਿਆ ਸੀ ਉਸ ਚੀਜ਼ ਨੂੰ ਵੇਖੀਏ ਤੇ ਇਸ ਚੀਜ਼ ਨੂੰ ਵੇਖੀਏ ਫਰੇਮ ਚ ਪੂਰੀ ਸੈਟ ਬਹਿ ਰਹੀ ਆ ਬਟ ਜਿੱਦਾਂ ਉਹ ਖਤਮ ਕੀਤਾ ਸੀ ਕਿ ਪੰਜਾਬ ਪੁਲਿਸ ਕਮਿਟਿਡ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਈਜੀਪੀ ਗੌਰਵ ਯਾਦਵ ਜੀ ਅੰਟਾਇਰ ਪੰਜਾਬ ਪੁਲਿਸ ਇਸ ਇਸ ਅਲਮਤ ਨੂੰ ਠੱਲ ਪਾਉਣ ਲਈ ਖਤਮ ਕਰ ਲਈ ਤਿੰਨ ਪਰ ਰਾਤ ਮਿਹਨਤ ਕਰ ਰਹੀ ਹੈ ਐਂਡ ਅਸੀਂ ਇਹਦੇ ਤੇ ਬਹੁਤ ਵੱਡਾ ਡੈਂਟ ਪਾ ਰਹੇ ਜਿਹੜੇ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ 'ਚ ਇੱਕ ਵਾਰ ਸੈਕਸ਼ਨ ਦੇਖਣ ਨੂੰ ਮਿਲਿਆ ਟਾਂਡਾ ਵੀ ਤੇ ਸਰ ਮੋਟੇ ਬਾਰੇ ਜੀ ਜਿਹੜਾ ਇਹ ਪੁਲਿਸ ਵਰਕਿੰਗ ਦਾ ਪਾਰਟ ਹੈਗਾ ਚੈਕਿੰਗ ਕਰਨਾ ਜਿਹੜਾ ਕੋਈ ਕਸੂਰਵਾਰ ਆ ਪੁਲਿਸ ਅਫਸਰ ਆ ਜੇ ਉਹ ਕੋ ਗਲਤੀ ਕਰਦਾ ਉਹਨੂੰ ਸਜ਼ਾ ਦੇਣੀ ਔਰ ਜੇ ਉਹਨੂੰ ਸਮਝਾਓ ਸਮਝਾਉਣਾ ਉਹਨੂੰ ਨਸੀਹਤ ਦੇ ਦੇਈਂ ਕਿ ਉਹ ਸਹੀ ਟਰੈਕ ਤੇ ਚੱਲੇ ਔਰ ਸਰਪ੍ਰਾਈਜ਼ ਚੈਕਿੰਗਸ ਜਿਹੜੀਆਂ ਵਾ ਉਹ ਜਿਵੇਂ ਟਾਂਡਾ ਵਾ ਬਾਕੀ ਥਾਂ ਵੀ ਚਲਦੇ ਜਾ ਰਹਿਣਗੇ ਸੋ ਜਿਹੜੀਆਂ ਸਰਪ੍ਰਾਈਜ਼ ਵਿਜ਼ਿਟਸ ਐ ਐਸਐਸਪੀਸ ਵੀ ਕਰਦੇ ਆ ਮੈਂ ਵੀ ਮਤਲਬ ਕੀਤੀ ਸੀ ਜਦੋਂ ਇੱਥੇ ਆਇਆ ਮੇਰੀ ਪੋਸਟਿੰਗ ਹੋਈ ਉਸ ਤੋਂ ਬਾਅਦ ਮੈਂ ਜਿਹੜਾ ਖਾਣਾ ਵਿਜ਼ਿਟ ਕੀਤਾ ਔਰ ਇਸ ਤੋਂ ਬਾਅਦ ਮੈਂ ਹੁਣ ਜਿਹੜੀਆਂ ਨੈਕਸਟ ਸਾਡੀ ਪਲੈਨਿੰਗ ਆ ਔਰ ਇੱਕ ਜ਼ਿਲ੍ਹੇ ਦੀ ਕ੍ਰਾਈਮ ਮੀਟਿੰਗ ਜਲੰਧਰ ਰੂਰਲ ਦੀ ਸਾਰੀ ਡਿਟੇਲ ਕ੍ਰਾਈਮ ਮੀਟਿੰਗ ਅਸੀਂ ਕਰਨ ਜਾ ਰਹੇ ਆ ਮੈਂ ਤਾਂ ਕਿ ਜਿਹੜੀ ਪੈਂਡੈਂਸੀ ਹੈਗੀ ਆ ਮਗਰ ਉਹਦੇ ਦੇ ਡਾਇਰੈਕਸ਼ਨਾਂ ਦੇ ਕੇ ਸੇਧ ਦੇ ਕੇ ਉਹਨਾਂ ਨੂੰ ਐਜੂਕੇਟ ਕਰਕੇ ਸਾਡੇ ਜੀਓਐਸਐਚਓਸ ਨੂੰ ਪ੍ਰੋਪਰ ਡਾਇਰੈਕਸ਼ਨਾਂ ਦੇ ਕੇ ਜਿੰਨੀਆਂ ਕੰਪਲੇਨਟਸਾਂ ਤਫ਼ਤੀਸ਼ਾਂ ਲੰਬਤਨੇ ਸਾਲ ਤੋਂ ਉੱਪਰ ਜਿਹੜਾ ਹੈਗਾ ਉਹਨਾਂ ਦੀ ਡਿਸਪੋਜ਼ਲ ਕੀਤੀ ਜਾਵੇ ਤਾਂ ਕਿ ਜਿਹੜੇ ਲੋਕ ਉਹਨਾਂ ਮੁਕੱਦਮਿਆਂ ਦੇ ਮਤਈ ਨੇ ਉਹਨਾਂ ਨੂੰ ਇਨਸਾਫ ਮਿਲ ਸਕੇ ਕਸੂਰਵਾਰ ਨੂੰ ਸਜ਼ਾ ਮਿਲ ਸਕੇ ਇਦਾਂ ਹੀ ਇੱਕ ਜਿਹੜਾ ਹੈਗਾ ਪੁਲਿਸ ਸਟੇਸ਼ਨ ਜੇ ਵਾ ਸਾਡੀਆਂ ਸਾਲ ਦੇ ਵਿੱਚ ਦੋ ਵਾਰ ਇੱਕ ਅਡਜਸਟਡ ਅਫਸਰ ਨੇ ଫਾਰਮਲ ਇਨਸਪੈਕਸ਼ਨ ਕਰਦੀ ਹੁੰਦੀ ਹੈ। ਪਹਿਲੀ ਸ਼ਮਈ 31 ਸ਼ੇਰ ਤੱਕ ਫਿਰ ਦੂਸਰੀ। ਸੋ ਇੱਕ ਥਾਣੇ ਦੀ ਮੈਂ ଫਾਰਮਲ ਇਨਸਪੈਕਸ਼ਨ ਵੀ ਰੇਂਜ ਵਿੱਚ ਕਰਦੀ ਜਾ ਰਿਹਾ ਜਿਹੜੀ ਕੋ ਸਭ ਤੋਂ ਪ੍ਰਚੱਟ ਥਾਣਾ ਜਿੱਥੇ ਜ਼ਿਆਦਾ ਪੋਟੈਂਸੀ ਜਾਂ ਜ਼ਿਆਦਾ ਹੋ ਹੈਗਾ। ਇਦਾਂ ਹੀ ਇੱਕ ਡੀਪੀਓ ਦੀ ਜਿਹੜਾ ਡਿਸਟ੍ਰਿਕਟ ਦਾ ਸਾਡੇ ਅਫਸਰਸ ਹੈਗੇ ਜਿਵੇਂ ਐਸਐਸਪੀ ਐਸਪੀ ਹੈੱਡਕੁਆਟਰ ਹੋਰ ਸਾਰੇ ਇਹੋ ਜਿਹੇ ਜਿੱਥੇ ਆਫਿਸਸ ਹੁੰਦੇ ਹੈ ਉਹਨਾਂ ਦੀ ਜਿਹੜੀ ਹੈ ਸਾਰੀਆਂ ਮਤਦਾਂ ਦੇ ਸਾਰੇ ਉਹਨਾਂ ਸੈਕਸ਼ਨਸ ਦੀ ਜਿਹੜੀ ਹੈਗੀ ਉਹ ਇਨਸਪੈਕਸ਼ਨ ਵੀ ਕੀਤੀ ਜਾਊਗੀ ਸੋ ਇਹ ਰੂਟੀਨ ਕੋਰਸ ਹੈਗਾ ਵਾ ਔਰ ਇਹਨਾਂ ਚੀਜ਼ਾਂ ਦੇ ਨਾਲ ਜਦੋਂ ਅਸੀਂ ਕੰਮ ਕਰਾਂਗੇ ਇਸ ਢੰਗ ਦੇ ਨਾਲ ਇੱਕ ਡਾਇਰੈਕਸ਼ਨ ਦੇ ਨਾਲ ਇੱਕ ਸਟਰੈਟਜੀ ਦੇ ਨਾਲ ਟੀਮਵਰਕ ਬਣਾ ਕੇ ਔਰ ਡੈਫੀਨੇਟਲੀ ਚੰਗੇ ਰਿਜ਼ਲਟਸ ਆਉਣਗੇ ਲੱਗਿਆ ਕਿ ਐਸੀ ਵੜਿਆ ਜਾਂਦਾ ਬਾਹਰ ਆ ਕੇ ਕਹਿੰਦਾ ਕਿ ਜੇਲ੍ਹ ਦੇ ਅੰਦਰ ਸਭ ਕੁਝ ਮਿਲ ਗਿਆ ਬਾਹਰ ਆ ਕੇ ਸਮਾਗ ਦਬਲ ਵੇਚਣਾ ਸ਼ੁਰੂ ਕਰ ਦਿੰਦਾ ਵੇਖੋ ਮੈਂ ਇਸ ਗੱਲ ਦੇ ਨਾਲ ਤਾਂ ਠੀਕ ਗੱਲ ਤੇ ਨਾਲ ਸਹਿਮਤ ਆ ਕਿ ਜੇਲ੍ਹ ਦੇ